Hello, good morning, welcome back to our channel. I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਸੋ ਟਾਈਮਿੰਗ ਮੈਂ ਵੇਖ ਕੇ ਦੱਸਦੀ ਹਾਂ ਟਾਈਮ ਕਿੰਨਾ ਹੋਇਆ, ਨੌ ਵੱਜ ਗਏ। ਸੋ ਮੈਂ ਆਪਣਾ ਵਲੌਗ ਹੁਣ ਨੌ ਵਜੇ ਸਟਾਰਟ ਕਰ ਰਹੀ ਹਾਂ ਨੈਕਸਟ ਮਾਰਨਿੰਗ। ਕੱਲ੍ਹ ਵਾਲਾ ਵਲੌਗ ਤੁਸੀਂ ਸਾਰਿਆਂ ਨੇ ਮੇਰਾ ਦੇਖ ਲਿਆ ਹੋਊਗਾ, ਕਿਵੇਂ ਲੱਗਿਆ ਹੋਊਗਾ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਮੈਂ ਨਾਸ਼ਤਾ ਕਰ ਲਿਆ, ਹੁਣੇ ਕੀਤਾ ਗਾ ਨਾਸ਼ਤਾ। ਅੱਜ ਆਲੂ ਵਾਲੇ ਪਰਾਂਠੇ ਖਾਏ ਨੇ ਆਪਾਂ, ਤੇ ਨਾਲ ਹੀ ਮੈਂ ਨਹਾ ਵੀ ਲਿਆ, ਆਪਣੇ ਕੱਪੜੇ ਕੁਪੜੇ ਧੋ ਲਏ। ਵੈਸੇ ਤਾਂ ਕੱਪੜੇ ਮੰਮੀ ਧੋ ਦਿੰਦੇ, ਬਟ ਮੈਂ ਨਹਾ ਰਹੀ ਸੀ, ਮੈਂ ਕਿਹਾ ਚਲੋ ਨਾਲ ਨਾਲ ਆਪਾਂ ਧੋ ਹੀ ਦਿੰਦੇ ਆਗੇ।
आ
ਤੇ ਹਾਂਜੀ ਬੇਟਾ, ਤੇ ਮੋਕਸ਼ੀ ਖੇਲ ਰਹੀ ਹੈ ਬੈਠ ਕੇ।
मम्मा मम्मा मेरा कोरोना बीच बंद हो आप।
क्या
मम्मा बीच बंद हो बीच।
वीडियो? अच्छा खोल देती है इसको, लॉक खोल दिया, ठीक है।
मम्मा ये बीच क्यों बंद हो?
सॉरी मैंने गलती से डाल दिया था। ਇੱਕ ਤਾਂ ਨਾ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈਗੀ, ਤੇ ਮੈਂ ਅਸੀਂ ਕੱਲ੍ਹ ਮੇਰੇ ਜ ਤੁਸੀਂ ਵਿਆਹ ਦੇ ਵਿੱਚ ਮੈਂ ਦਿਖਾਇਆ ਸੀ ਜਿਨ੍ਹਾਂ ਦੀ ਮੈਰਿਜ ਸੀਗੀ ਮੇਰੇ ਕਜ਼ਨ ਬ੍ਰਦਰ ਦੀ, ਤਾਂ ਅਸੀਂ ਉਹਨਾਂ ਦੇ ਘਰ ਗਏ ਸੀਗੇ ਕੱਲ੍ਹ, ਕਿਉਂਕਿ ਅਸੀਂ ਉੱਧਰ ਗਏ ਸੀਗੇ ਤੇ ਫਿਰ ਉਦੋਂ ਬਾਰਿਸ਼ ਬਹੁਤ ਹੋ ਰਹੀ ਸੀਗੀ ਇੱਧਰ ਵੀ, ਕਹਿੰਦਾ ਮਤਲਬ ਬਹੁਤ ਜ਼ਿਆਦਾ ਨਹੀਂ, ਥੋੜ੍ਹੀ ਹੈਗੀ ਸੀ ਕਿੰਨ ਜੀ ਕਿ ਮੌਸਮ ਬਹੁਤ ਵਧੀਆ ਹੋ ਗਿਆ ਸੀ ਕੱਲ੍ਹ।
ये लोएगा।
ਬਟ ਰਾਤੀ ਫਿਰ ਇੱਕੋਦਮ ਲਾਈਟ ਨਹੀਂ ਆਈ ਇੱਥੇ, ਮੈਨੂੰ ਐਵੇਂ ਹੋ ਗਿਆ ਕਿ ਹਾਏ ਲਾਈਟ ਦੇ ਵਿੱਚ ਫਿਰ ਮੋਕਸ਼ੀ ਨੇ ਸੌਣਾ ਨਹੀਂ ਸੀਗਾ।
हाँ
ਤੇ ਬਟ ਫਿਰ ਅਸੀਂ ਕਿਉਂਕਿ ਇਨਵੇਟਰ 'ਤੇ ਵੀ ਜ਼ਿਆਦਾ ਸਮਾਂ ਪੱਖੇ ਨਹੀਂ ਕੱਢਦੇ ਹੈ ਨਾ, ਤਾਂ ਫਿਰ ਅਸੀਂ ਇੱਕ ਕਮਰੇ ਦੇ ਵਿੱਚ ਹੀ ਸਾਰੇ ਪੈ ਗਏ ਕਿ ਚਲੋ।
ये लो। अंशु सॉरी है, इसको जाया मत। हाँ हाँ अंशु सॉरी है, इसको जाया मत।
हाँ नहीं जगाना, अंशु सो रही है अभी।
ये अंशु सॉरी है ना, ये
हाँ जी ठीक है, ठीक है बेटा, ठीक, Okay okay.
इसको थाना नहीं है।
ਤੇ ਫਿਰ ਬਸ ਫਿਰ ਬਾਰ ਬਟ ਰਾਤ ਨੂੰ ਗਿਆਰਾਂ ਸਾਢੇ ਗਿਆਰਾਂ ਲਾਈਟ ਆ ਗਈ ਸੀਗੀ, ਤੇ ਫਿਰ ਫਿਰ ਅਸੀਂ ਆਪਣਾ ਸੌ ਗਏ ਸੀ ਸਾਰੇ ਏਸੀ ਉਸੀ ਚਲਾ ਕੇ। ਫਿਰ ਨੀਂਦ ਵਧੀਆ ਆਈ, ਕਿਉਂਕਿ ਮੈਂ ਤਾਂ ਕੱਲ੍ਹ ਪਰਸੋਂ ਵਾਲੀ ਰਾਤ ਨਾ ਸਾਰਾ ਰਾਤ ਸੁੱਤੀ ਨਹੀਂ ਸੀਗੀ, ਤੇ ਫਿਰ ਮੈਨੂੰ ਜੇ ਨੀਂਦ ਨਾ ਪੂਰੀ ਹੁੰਦੀ ਨਾ ਮੇਰੀ, ਫਿਰ ਮੇਰਾ ਮਨ ਨਾ ਸਹੀ ਨਹੀਂ ਹੋਣਾ ਸੀਗਾ ਇੱਥੇ, ਅਜੀਬ ਜਿਹਾ ਹੋਈ ਜਾਣਾ ਸੀ ਫਿਰ ਮੈਨੂੰ। ਤੇ ਹੁਣ ਆਪਣਾ ਮੈਂ ਵਲੌਗ ਸਟਾਰਟ ਕਰ ਰਹੀ ਹਾਂ, ਮੇਰੀ ਵੀਡੀਓ ਦੇ ਵਿੱਚ ਲਾਸਟ ਤੱਕ ਜ਼ਰੂਰ ਬਣੇ ਰਹਿਣਾ ਤੇ ਸਕਿਪ ਕਰਕੇ ਨਾ ਦੇਖਿਆ ਕਰੋ, ਮੇਰੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਸੋ ਹੁਣ ਮੈਂ ਆਪਣੇ ਸ਼ੁਰੂ ਕਰਦੀ ਹਾਂ ਵਲੌਗ ਨੂੰ। ਸੋ ਜਿਹੜਾ ਕੋਈ ਪਹਿਲੀ ਵਾਰ ਮੇਰੇ ਚੈਨਲ 'ਤੇ ਆਇਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਸੋ ਆਪਾਂ ਹੁਣ ਆਪਣੀ ਵੀਡੀਓ ਸਟਾਰਟ ਕਰਦੇ ਹਾਂ। ਹਲੇ ਨਾ ਮੈਂ ਸਾਰੀ ਤਿਆਰੀ ਕਰਨੀ ਹੈ ਜਾ ਕੇ, ਕਿਉਂਕਿ ਇਹਦੀ ਬੂਆ ਦੀ ਮੈਰਿਜ ਹੈਗੀ ਲੀਜ਼ਾ ਦੀ। ਸੋ ਮੈਂ ਹੁਣ ਰਿਵੀਲ ਕਰ ਰਹੀ ਹਾਂ, ਲੀਜ਼ਾ ਦੀ ਮੈਰਿਜ ਹੈ, ਤੇ ਬਸ ਉਹਦੇ ਕਰਕੇ ਫਿਰ ਆਪਾਂ ਤਿਆਰੀ ਕਰਨੀ ਆ। ਹਾਲੇ ਮੈਂ ਕੱਪੜੇ ਕੁਪੜੇ ਆਪਣੇ ਸੈੱਟ ਕਰਨੇ ਆ ਸਾਰੇ, ਤਾਂ ਕਰਕੇ ਮੈਂ ਪਹਿਲਾਂ ਆ ਗਈ ਕਿ ਦ ਜਿਹੜੇ ਅੱਠ ਦਸ ਦਿਨ ਜਾਂ ਜਿੰਨੇ ਦਿਨ ਰਹਿਣਾ ਲਾ ਆਵਾਂ, ਕਿ ਫਿਰ ਮੈਂ ਬਾਅਦ ਦੇ ਵਿੱਚ ਵਿਆਹ 'ਚ ਉਲਝ ਜਾਣਾ, ਉਸ ਤੋਂ ਬਾਅਦ ਫਿਰ ਮੇਰੇ ਤੋਂ ਜਾਇਆ ਨਹੀਂ ਜਾਣਾ, ਫਿਰ ਇਹਦੀ ਛੁੱਟੀਆਂ ਖਤਮ ਹੋ ਜਾਣੀਆਂ ਨੇਗੀਆਂ। ਤਾਂ ਕਰਕੇ ਫਿਰ ਮੈਂ ਆ ਗਈ ਕਿ ਚੱਲ ਜਿੰਨੇ ਦਿਨ ਹੈਗੇ ਨੇ ਮੈਂ ਜਾ ਆਉਂਦੀ, ਕਿਉਂਕਿ ਨਾ ਫਿਰ ਮੈਨੂੰ ਐਵੇਂ ਕਿ ਇਹਦੀ ਛੁੱਟੀਆਂ ਤੋਂ ਜੇ ਖਤਮ ਹੋ ਗਈਆਂ ਨਾ, ਫਿਰ ਮੈਂ ਆ ਨਹੀਂ ਪਾਊਂਗੀ, ਹੁਣ ਸਾਰਿਆਂ ਨੂੰ ਹੁੰਦਾ ਹੀ ਆ ਨਾ, ਜਿਹੜਾ ਮੇਰੀ ਵੀਡੀਓ ਦੇਖ ਰਿਹਾ ਹਰ ਕਿਸੇ ਨੂੰ ਹੁੰਦਾ ਹੀ ਹੈ ਪੇਕੇ ਜਾਈਏ, ਪੇਕੇ ਜਾਈਏ, ਕਿਉਂਕਿ ਨਾ ਜੋ ਸਕੂਨ ਆਪਣੀ ਮਾਂ ਕੋਲ ਹੈ ਨਾ, ਆ ਕੇ ਮਿਲ ਕੇ, ਕਿਧਰੇ ਨਹੀਂ ਹੈ ਇਹ ਸਕੂਨ। ਸੋ ਬਟ ਮੈਨੂੰ ਮੈਨੂੰ ਇਹ ਚੀਜ਼ ਨਹੀਂ ਹੈ ਕਿ ਮੈਂ ਆਪਣੇ ਪਰਿਵਾਰ ਦੇ ਵਿੱਚ ਖੁਸ਼ ਰਹਿੰਦੀ ਹਾਂ, ਐਸੀ ਕੋਈ ਗੱਲ ਨਹੀਂ ਹੈ। ਬਟ ਫਿਰ ਵੀ ਹੁੰਦਾ ਤਾਂ ਹੈਗਾ ਆਪਣੇ ਮਾਂ ਪਿਓ ਦਾ ਵੀ ਆਪਾਂ ਕਦੇ ਤਾਂ ਮਿਲਣ ਆਈਏ। ਅਤੇ ਬਸ ਉਹਦੇ ਕਰਕੇ ਫਿਰ ਜਿੱਥੇ ਆਪਾਂ ਬਚਪਨ ਬਿਤਾਇਆ, ਇਹ ਜਿਹੜਾ ਇਹ ਘਰ ਹੈ ਨਾ, ਇੱਥੇ ਮੈਂ ਬਚਪਨ ਤੋਂ ਆ। ਸੋ ਮੈਨੂੰ ਇੱਥੇ ਆ ਕੇ ਮੇਰੀਆਂ ਬਹੁਤ ਯਾਦਾਂ ਤਾਜ਼ਾ ਹੋ ਜਾਂਦੀਆਂ ਨੇਗੀਆਂ ਬਚਪਨ ਦੀਆਂ। ਅਤੇ ਸਾਡੇ ਇੱਥੇ ਮੱਝਾਂ ਹੁੰਦੀਆਂ ਸੀਗੀਆਂ, ਸਾਹਮਣੇ ਵੇੜ ਆ, ਬਟ ਹੁਣ ਅਸੀਂ ਮੱਝਾਂ ਸਾਰੀਆਂ ਮੇਰੇ ਪਾਪਾ ਹੋਰਾਂ ਨੇ ਵੇਚਤੀਆਂ ਨੇ। ਅਤੇ ਪਾਪਾ ਦੀ, ਕਿਉਂਕਿ ਮੰਮਾ ਪਾਪਾ ਨੇ ਫਿਰ ਸ਼ੋਪ ਕਰ ਲਈ ਸੀਗੀ ਘੱਗਾ, ਘੱਗੇ ਵਿੱਚ ਪਾਤੜਾਂ ਦੇ ਨੇੜੇ ਆ ਘੱਗਾ। ਮੇਰੇ ਘੱਗੇ ਨੇ ਪੇਕੇ, ਘੱਗੇ ਦੇ ਨਾਲ ਨਾ ਪਿੰਡ ਹੈ ਬੂਟਾ ਸਿੰਘ ਵਾਲਾ, ਉੱਥੇ ਹੈ ਮੇਰੇ ਪੇਕੇ। ਸੋ ਇੱਥੇ ਆ ਕੇ ਤਾਂ ਬਹੁਤ ਮੇਰੀ ਯਾਦਾਂ ਨੇ, ਮੇਰੇ ਫੋਟੋਆਂ ਵੀ ਨੇ ਕੁਛ, ਜ਼ਿਆਦਾ ਛੋਟੇ ਹੁੰਦੇ ਦੀ ਫੋਟੋਆਂ ਨਹੀਂ ਹੈਗੀਆਂ, ਬਟ ਕੁਛ ਮੈਨੇ ਸਕੂਲ ਟਾਈਮ ਦੀਆਂ ਕੀਤੀਆਂ ਹੋਈਆਂ ਨੇਗੀਆਂ, ਅਤੇ ਜ਼ਰੂਰ ਦਿਖਾਉਂਗੀ, ਠੀਕ ਹੈ। ਚਲੋ।
ਸੋ ਹਾਂਜੀ ਫਰੈਂਡਸ, ਇੱਥੇ ਨਾ ਮੈਂ ਮੋਕਸ਼ੀ ਨਾਲ ਖੇਲ ਰਹੀ ਸੀਗੀ ਅਤੇ ਮੋਕਸ਼ੀ ਕਹਿੰਦੀ ਮੈਂ ਖਿਡੌਣਿਆਂ ਨਾਲ ਖੇਲਣਾ, ਤਾਂ ਫਿਰ ਉਹ ਖੇਲ ਰਹੀ ਸੀ ਅਤੇ ਮੈਨੂੰ ਆਪਣੇ ਖਿਡੌਣੇ ਵੇਚ ਰਹੀ ਸੀ। ਕਹਿ ਰਹੀ ਸੀ ਮੰਮਾ ਐਵੇਂ ਕਹੋ ਕਿ ਖਿਡੌਣੇ ਲੈ ਲਓ, ਖਿਡੌਣੇ ਲੈ ਲਓ। ਅਤੇ ਫਿਰ ਐਵੇਂ ਕਹਿ ਕਹਿ ਕੇ ਨਾਲੇ ਪਹਿਲਾਂ ਤਾਂ ਮੈਨੂੰ ਮੇਰੇ ਤੋਂ ਖਿਡੌਣੇ ਵੇਚਵਾਏ, ਫਿਰ ਆਪ ਵੇਚੇ। ਬਸ ਇਸ ਤਰੀਕੇ ਨਾਲ ਉਹ ਖੇਡੇ ਲੱਗ ਜਾਂਦੀ ਹੈਗੀ। ਵੈਸੇ ਤਾਂ ਉਹ ਉੱਥੇ ਇਹ ਹੁੰਦਾ ਕਿ ਪਟਿਆਲੇ ਕਿ ਮੈਨੂੰ ਇਹ ਹੈ ਕਿ ਉਹਨੂੰ ਸੰਭਾਲਣ ਦੀ ਟੈਨਸ਼ਨ ਨਹੀਂ ਹੁੰਦੀ। ਇੱਥੇ ਥੋੜ੍ਹਾ ਜਿਹਾ ਇਹ ਹੈ ਕਿ ਮੰਮੀ ਹਰੀ ਦੁਕਾਨ ਚੱਲ ਜਾਂਦੇ, ਮੈਂ ਅਤੇ ਮੇਰੀ ਭਾਬੀ ਹੀ ਹੁੰਦੇ ਹਾਂ ਘਰ, ਤਾਂ ਫਿਰ ਉਨ ਉਹਨਾਂ ਦੀ ਵੀ ਛੋਟੀ ਕੁੜੀ ਹੈ, ਤਾਂ ਫਿਰ ਦੋਨੋਂ ਲੜਦੀਆਂ ਨੇ ਆਪਸ 'ਚ। ਅਤੇ ਚਲੋ ਬੱਚੇ ਤਾਂ ਹੁਣ ਨਾ ਉਹ ਆਪਣੀ ਚੀਜ਼ ਦੇਵੇ ਨਾ ਇਹ ਦੇਵੇ, ਦੋਨੋਂ ਲੜੀ ਜਾਣਗੀਆਂ, ਫਿਰ ਸਾਨੂੰ ਸਾਂਭਣਾ ਔਖਾ ਹੋ ਜਾਂਦਾ ਦੋਨਾਂ ਜਣੀਆਂ ਨੂੰ। ਅਤੇ ਬਸ ਫਿਰ ਉਸ ਤੋਂ ਬਾਅਦ ਜਦੋਂ ਮੋਕਸ਼ੀ ਖੇਲ ਰਹੀ ਸੀ, ਥੋੜ੍ਹੀ ਦੇਰ ਬਾਅਦ ਕਹਿੰਦੀ ਮੰਮਾ ਕੁਛ ਪੀਣਾ। ਮੈਂ ਕਿਹਾ ਚਲੋ ਇਹਨੂੰ ਸਕੈਸ਼ ਬਣਾ ਦਿੰਦੀ ਹੈਗੀ। ਅਤੇ ਮੈਂ ਤਾਂ ਉੱਥੇ ਵੀ ਸਕੈਸ਼ ਬਣਾਉਂਦੀ ਰਹਿੰਦੀ ਹਾਂ ਅਤੇ ਇੱਥੇ ਵੀ ਫਿਰ ਮੈਂ ਕਿਹਾ ਚਲੋ ਬਣਾ ਦਿੰਦੀ ਹਾਂ ਮੋਕਸ਼ੀ ਨੂੰ। ਮੋਕਸ਼ੀ ਨਾ ਥੋੜ੍ਹੀ ਥੋੜ੍ਹੀ ਦੇਰ ਬਾਅਦ ਕੁਛ ਖਾਣ ਨੂੰ ਮੰਗਦੀ, ਕਿਉਂਕਿ ਵੱਡੀ ਹੋ ਗਈ ਨਾ, ਰੋਟੀ ਇਹ ਜ਼ਿਆਦਾ ਖਾਂਦੀ ਨਹੀਂ, ਇਹਨੂੰ ਲੱਗਦੀ ਹੈ ਭੁੱਖ। ਅਤੇ ਬਸ ਫਿਰ ਮੈਂ ਕਿਹਾ ਚਲੋ ਇਹਨੂੰ ਸਕੈਸ਼ ਬਣਾ ਦਿੰਦੀ ਹਾਂ। ਸਕੈਸ਼ ਬਣਾਉਣ ਤੋਂ ਬਾਅਦ ਬਸ ਐਲ ਈ ਡੀ ਲਾ ਕੇ ਡਾਂਸ ਕਰ ਰਹੀ ਸੀ ਅਤੇ ਥੋੜ੍ਹੀ ਦੇਰ ਬਾਅਦ ਹੀ ਮੈਂ ਇਹਨੂੰ ਨਵਾ ਦਿੱਤਾ ਸੀਗਾ ਅਤੇ ਫਿਰ ਸੋ ਗਈ। ਅਤੇ ਹੁਣ ਅੰਸ਼ੂ ਖੇਲ ਰਹੀ ਹੈ, ਦੇਖ ਲਓ।
ਆ ਇਹ ਮੇਰਾ ਕਾਕਾ ਨਿੱਕਾ ਜਿਹਾ, ਮੈਨੂੰ ਪਿਆਰ ਨਹੀਂ ਕਰਨ ਦਿੰਦੀ ਮੋਕਸ਼ੀ, ਇਹਨੂੰ ਜੈਲਸ ਕਰਦੀ ਹੈ। ਆ ਜਾ, ਉੱਠ ਜਾ, ਆ ਆਪਾਂ ਵੀਡੀਓ ਦੇਖਾਂਗੇ। ਖੜੀ ਹੋ, ਖੜੀ ਹੋ, ਖੜੀ ਹੋ। ਹਾਂ, ਉਹ ਦੇਖੋ ਇਹ ਕੌਣ ਹੈ ਇਸ ਵੀਡੀਓ में? ਅੰਸ਼ੂ ਹੈ। ਅੰਸ਼ੂ ਮੇਰਾ ਕਾਕਾ, ਮੇਰਾ ਨਿੱਕਾ ਜਿਹਾ ਕਾਕਾ, ਕਾਕਾ, ਇਹ ਮੇਰਾ ਬਾਬੂ।
ਆਹਾ ਗੁਰੂ ਜਾ ਹਾਚੂ। ਤੇ ਦੀਦੀ ਨੂੰ ਅੰਦਰ ਪਾ ਦਾਂ, ਸੋ ਗਈ ਦੀਦੀ, ਅੰਦਰ ਪਾ ਦਾਂ। ਚੱਲ ਹੁਣ ਜੇ ਉਹਨੇ ਦੇਖ ਲਿਆ ਇਹਨੂੰ।
ਤੇ ਹੁਣ ਇੱਥੇ ਸਾਡੇ ਦੋਨੋਂ ਕੁੜੀਆਂ ਸੋ ਗਈਆਂ ਤੇ ਫਿਰ ਅਸੀਂ ਦੁਪਹਿਰ ਦੀ ਅੱਜ ਰੋਟੀ ਨਹੀਂ ਬਣਾਈ। ਫਿਰ ਅਸੀਂ ਸੋਚਿਆ ਚਲੋ ਆਲੂ ਉਬਲੇ ਹੋਏ ਪਏ ਆ, ਅਸੀਂ ਉਹਨਾਂ ਨੂੰ ਪਿਆਜ਼ ਵਿੱਚ ਜਿਵੇਂ ਆਪਾਂ ਛੋਟੇ ਛੋਟੇ ਪਿਆਜ਼ ਕੱਟ ਕੇ ਪਾ ਲੈਂਦੇ ਹਾਂ ਅਤੇ ਆਲੂ ਦੀ ਪਿੱਠੀ ਬਣਾ ਕੇ ਨਾ ਆਪਾਂ ਬ੍ਰੈਡ ਦੇ ਉੱਤੇ ਲਗਾ ਕੇ, ਬ੍ਰੈਡ ਦੇ ਵਿੱਚ ਲਗਾ ਕੇ ਖਾ ਲਾਂਗੇ, ਰੋਸਟ ਜਿਹੀ ਬਣਾ ਲਾਂਗੇ। ਅਤੇ ਬਸ ਅਸੀਂ ਉਸ ਤਰੀਕੇ ਨਾਲ ਫਿਰ ਮੈਂ ਨਾਲ ਚਾਹ ਪੀਤੀ, ਭਾਬੀ ਨੇ ਨਹੀਂ ਚਾਹ ਪੀਤੀ, ਮੈਂ ਪੀ ਲਈ। ਅਤੇ ਬਸ ਅਸੀਂ ਫਿਰ ਉਹ ਖਾਏ ਅਤੇ ਦੋਨੋਂ ਬੱਚੇ ਸੋ ਗਏ। ਫਿਰ ਆਰਾਮ ਨਾਲ ਅਸੀਂ ਖਾ ਲਿਆ, ਕਿਉਂਕਿ ਜੇ ਉਹ ਦੋਨੋਂ ਜਾਗਦੀਆਂ ਹੁੰਦੀਆਂ ਨਾ ਤਾਂ ਉਹ ਖਾਂਦੀਆਂ ਨੇ, ਨਾ ਦੂਜਿਆਂ ਨੂੰ ਖਾਣ ਦਿੰਦੀਆਂ ਨੇ। ਅਤੇ ਫਿਰ ਉਹ ਸੁੱਤੀਆਂ ਪਈਆਂ ਸੀਗੀਆਂ ਆਰਾਮ ਨਾਲ, ਇੱਕ ਦੂਜੇ ਕਮਰੇ ਸੋ ਗਏ, ਇੱਕ ਦੂਜੇ ਕਮਰੇ 'ਚ, ਦੋਨਾਂ ਨੂੰ ਇਕੱਠੀਆਂ ਵੀ ਨਹੀਂ ਪਾ ਸਕਦੇ ਵੀ ਜੇ ਇੱਕ ਉੱਠ ਗਈ ਤਾਂ ਇੱਕ ਨਾਲ ਦੀ ਨਾਲ ਦੂਜੀ ਵੀ ਉੱਠ ਜਾਂਦੀ ਹੈਗੀ। ਅਤੇ ਬਸ ਫਿਰ ਨਾਲ ਹੀ ਮੈਂ ਆਪਣੀ ਚਾਹ ਬਣਾ ਲਈ ਸੀਗੀ ਅਤੇ ਫਿਰ ਖਾ ਰਹੀ ਸੀਗੀ। ਅਤੇ ਬਸ ਹੁਣ ਇਹ ਹੈ ਕਿ ਮੈਂ ਚਾਰ ਪੰਜ ਦਿਨ ਰਹਿ ਕੇ ਫਿਰ ਮੇਰੀ ਮਾਸੀ ਵੀ ਮੈਨੂੰ ਬੁਲਾਈ ਜਾਂਦੇ, ਕਹਿੰਦੇ ਇੱਥੇ ਆ ਜਾ, ਇੱਥੇ ਆ ਜਾ, ਕਿਉਂਕਿ ਨਾਲ ਹੀ ਮੇਰੇ ਇਹ ਨਾਲ ਹੀ ਮੇਰੀ ਮਾਸੀ ਦਾ ਘਰ ਹੈਗਾ ਇੱਥੇ। ਅਤੇ ਫਿਰ ਉੱਥੇ ਜਾਊਂਗੀ, ਜੇ ਇੱਕ ਦੋ ਦਿਨ ਲਗਾਉਣਾ ਤਾਂ ਲਗਾ ਲੂੰਗੀ, ਫਿਰ ਨਹੀਂ ਤਾਂ ਫਿਰ ਸਿੱਧਾ ਮੈਂ ਆਪਣੇ ਘਰ ਪਟਿਆਲੇ ਜਾਊਂਗੀ, ਕਿਉਂਕਿ ਫਿਰ ਲੀਜ਼ਾ ਦੀ ਮੈਰਿਜ ਹੈ, ਮੈਂ ਕੋਈ ਤਿਆਰੀ ਕਰਨੀ ਹੈ ਹਾਲੇ, ਆਪਣੀ ਡਰੈਸ ਡਰੂਸ ਦੇਖਣੀ ਹੈ ਪਾ ਕੇ ਕਿ ਦੁਬਾਰਾ ਸੈਟ ਸੈਟਿੰਗ ਤਾਂ ਨਹੀਂ ਕਰਾਉਣੀ ਪਊਗੀ ਜਾਂ ਕੁਛ ਵੀ, ਕਿਉਂਕਿ ਘਰ ਘਰ ਕੋਈ ਵੀ ਮੈਰਿਜ ਆ ਜਾਏ ਨਾ, ਆਪਾਂ ਨੂੰ ਇੱਕ ਵਾਰ ਤਾਂ ਕੱਪੜੇ ਸਾਰੇ ਸੈੱਟ ਕਰਨੇ ਹੀ ਪੈਂਦੇ ਆ, ਮੋਕਸ਼ੀ ਦੇ ਸਾਰੇ ਸੈੱਟ ਕਰਨੇ ਪੈਣਗੇ। ਅਤੇ ਹੁਣ ਤੁਹਾਨੂੰ ਮੇਰਾ ਮੈਰਿਜ ਵਾਲਾ ਵਲੋਗ ਜਲਦੀ ਜਲਦੀ ਦੇਖਣ ਨੂੰ ਮਿਲੂਗਾ। ਸੋ ਮੇਰੇ ਚੈਨਲ 'ਤੇ ਜਿਹੜਾ ਪਹਿਲੀ ਵਾਰ ਆਏ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਜਲਦੀ ਜਲਦੀ, ਅਤੇ ਮੇਰੇ ਹਰ ਰੋਜ਼ ਇਸ ਤਰੀਕੇ ਨਾਲ ਤੁਹਾਨੂੰ ਨਵੇਂ ਤੋਂ ਨਵੇਂ ਵਲੋਗ ਮਿਲਦੇ ਰਹਿਣਗੇ। ਸੋ।
ਸੋ ਹਾਂਜੀ ਫਰੈਂਡਸ, ਹੁਣੇ ਅਸੀਂ ਬ੍ਰੈਡ ਖਾਇਆ ਬਣਾ ਕੇ ਤੇ ਸਾਡੇ ਦੋਨੋਂ ਕੁੜੀਆਂ ਸੋ ਗਈਆਂ। ਮੋਕਸ਼ੀ ਤਾਂ ਪਹਿਲਾਂ ਹੀ ਸੋ ਗਈ ਸੀ, ਬਟ ਅੱਗੇ ਤਾਂ ਸੌਂਦੀ ਨਹੀਂ, ਬਟ ਪਤਾ ਨਹੀਂ ਅੱਜ ਕੀ ਹੋਇਆ, ਕਿਵੇਂ ਸੋ ਗਈ। ਚਲੋ ਕੋਈ ਨਹੀਂ, ਵਧੀਆ, ਥੋੜ੍ਹਾ ਜਿਹਾ ਮੈਨੂੰ ਵੀ ਰੈਸਟ ਹੋ ਜਾਏਗਾ, ਕਿਉਂਕਿ ਬਹੁਤ ਤੰਗ ਕਰ ਰਹੀ ਸੀਗੀ। ਪਹਿਲਾਂ ਉਹਨੂੰ ਮੈਂ ਮਸੰਮੀ ਖਵਾਈ, ਫਿਰ ਕਹਿੰਦੀ ਮੈਂਗੋ ਖਾਣਾ। ਉਹਨੇ ਫਰਿੱਜ ਦੇ ਵਿੱਚ ਦੇਖ ਲਿਆ ਜੋ ਜੋ ਪਿਆ ਸੀ, ਕਹਿੰਦੀ ਆਹ ਵੀ ਖਾਣਾ, ਉਹ ਵੀ ਖਾਣਾ। ਤਾਂ ਹੁਣ ਉਹਨੇ ਖਾ ਕੇ ਫਿਰ ਮੈਂ ਉਹਨੂੰ ਨਹਾਇਆ ਸਾਰਾ, ਬਹੁਤ ਜ਼ਿਆਦਾ ਗੰਦੀ ਹੋ ਗਈ ਸੀਗੀ। ਉਸ ਤੋਂ ਬਾਅਦ ਫਿਰ ਹੁਣ ਬਾਹਰ ਬੈਠੀ ਸੀਗੀ, ਕਿਉਂਕਿ ਨਾ ਮੇਰੇ ਇੱਥੇ ਨਾ ਫੋਨ ਦੇ ਵਿੱਚ ਨੈਟਵਰਕ ਨਹੀਂ ਆਉਂਦਾ, ਜੀਓ ਦੀ ਸਿੰਮ ਹੈ ਨਾ ਮੇਰੀ, ਤਾਂ ਫਿਰ ਇੱਥੇ ਬਾਹਰ ਬੈਠ ਕੇ ਫੋਨ ਦਾ ਚੱਲਦਾ, ਮੇਰਾ ਫੋਨ ਚੱਲਦਾ ਹੈਗਾ। ਅਤੇ ਫਿਰ ਹੁਣ ਮੋਕਸ਼ੀ ਨੇ ਉਹਦੇ ਵਿੱਚ ਪੋਇਮ ਦੇਖਿਆ, ਪਤਾ ਨਹੀਂ ਉਹਨੂੰ ਨੀਂਦ ਆ ਗਈ, ਫਿਰ ਉਹ ਸੋ ਗਈ। ਨਾਲ ਦੂਜੀ ਨੂੰ ਵੀ ਮੈਨੇ ਚੱਲ ਚੱਲ ਕੇ ਸਵਾ ਤਾ, ਝੂਟੇ ਦੇ ਦੇ ਕੇ ਸੋ ਗਈ। ਅਤੇ ਹੁਣ ਮੈਂ ਵੀ ਝੱਟ ਰੈਸਟ ਕਰ ਲੈਣੀ ਹਾਂ ਅਤੇ ਨਾਲੇ ਆਪਣੀ ਜੇ ਰੈਸਟ ਕਰਨਾ ਤਾਂ ਕਰ ਲੈਣੀ, ਨਹੀਂ ਤਾਂ ਮੈਂ ਉਹਦੀ ਆਪਣੀ ਵੀਡੀਓ ਦੀ ਐਡੀਟਿੰਗ ਕਰਦੀ ਹਾਂ। ਹੁਣ ਮੈਂ ਸ਼ਾਮ ਨੂੰ ਆਪਣਾ ਵਲੌਗ ਕੰਟੀਨਿਊ ਕਰੂੰਗੀ। ਮੋਕਸ਼ੀ, ਬੋਲ ਦੋ ਕੁਛ।
मैं राम जी बनता हूँ तो मैं राम जी बनता हूँ, मैं राम जी बनता हूँ, राम जी बनता हूँ।
ਕਿਆ ਬੋਲ ਦੇ? ਠੀਕ ਅੰਛੇ ਅੰਛੇ ਇੱਧਰ ਦਿਖਾਈ।
पापा।
ਮਹਿੰਦੀ ਬਣਾ ਰਹੀ ਹਾਂ। ਪਾਪਾ, ਇਹ ਮੈਂ ਆਪਣੀ ਮੋਕਸ਼ੀ ਦੀ ਪਾਉਂਗੀ ਹੁਣ ਨਾ ਮੋਕਸ਼ੀ।
ਚੌਕ ਗੋਲ ਗੱਪੇ ਟੁੱਟੇ ਹੋਏ।
ਲੈ ਫੜੋ। ਏ ਖਾਓ ਗੋਲ ਗੱਪੇ। Thank you. ਮੇਰੇ ਮੰਮਾ ਮੰਮਾ ਨਾਲ ਮਿਲਾਨੀ ਆ ਤੇ ਮੇਰੀ ਮੰਮਾ ਦੇਖੋ ਮੇਰੇ ਵਰਗੇ ਆ ਨਾ, ਸੇਮ ਸੇਮ ਆ ਸੀ, ਥੋੜਾ ਹੀ ਫਰਕ ਹੈ। ਮੇਰੀਆਂ ਥੋੜ੍ਹੀਆਂ ਜਿਹੀਆਂ ਗੱਲਾਂ ਜ਼ਿਆਦਾ ਹੀ ਗੋਲ ਗੋਲ ਨੇ। ਤੇ ਹੁਣ ਅੱਜ ਆਪਣਾ ਦਿਨ ਵਧੀਆ ਸੀਗਾ ਤੇ ਬਾਕੀ ਹੁਣ ਆਪਾਂ ਇਸ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਜੇ ਵਧੀਆ ਲੱਗਿਆ ਹੋਊਗਾ ਤਾਂ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਜਿਹੜਾ ਕੋਈ ਮੇਰੇ ਚੈਨਲ ਤੇ ਪਹਿਲੀ ਵਾਰ ਆਇਆ। ਸੋ ਹੁਣ ਮੈਂ ਤੁਹਾਨੂੰ ਮਿਲੂੰਗੀ ਨੈਕਸਟ ਨਿਊ ਵੀਡੀਓ ਨਾਲ। ਕਰ ਦਿਓ ਬਾਏ ਬਾਏ। <laughs>